ਕਦੇ ਨਾਲ ਨਾਲ ਮਾਨਵੀ ਹੈ ਕਿ ਸੈਂਕੜੇ ਲੋਕ ਰੋਜ਼ ਮਰਦੇ ਨੇ ਹੁਣ ਕੋਈ ਯਾਦ ਨਹੀਂ ਰੱਖਦਾ ਲੇਕਿਨ ਇੱਕ ਸ਼ਹੀਦ ਦੀ ਮੌਤ ਜੇ ਤੱਕ ਪ੍ਰੋਫਾਈਲ ਕਰਦੇ ਆਂ ਉਹ ਫੌਜ ਵਾਸਤੇ ਦੇਸ਼ ਵਾਸਤੇ ਸਮਾਜ ਵਾਸਤੇ ਵੀ ਸੀ ਤੇ ਭਾਈ ਸ਼ਹੀਦਾਂ ਦਾ ਨਾਮ ਜਿਹੜਾ ਅਮਰ ਦੀ ਤਰ੍ਹਾਂ ਹੈ 5 ਸਾਲਾਂ ਦੀ ਮਾਸੂਮ ਧੀ ਨੇ ਜਿਵੇਂ ਹੀ ਸ਼ਹੀਦ ਫੌਜੀ ਪਿਤਾ ਨੂੰ ਆਖਰੀ ਵਾਰ ਸਲੂਟ ਮਾਰਿਆ ਸ਼ਰਧਾਂਜਲੀ ਦਿੱਤੀ ਤਾਂ ਬੱਚੀ ਨੂੰ ਦੇਖ ਕੇ ਹਰ ਇੱਕ ਦੀਆਂ ਅੱਖਾਂ ਨਮ ਹੋ ਗਈਆਂ ਤਸਵੀਰਾਂ ਨੇ ਕਲਾਨੌਰ ਦੀਆਂ ਜਿੱਥੇ ਬੀਤੇ ਦਿਨੀ ਡਿਊਟੀ ਦੌਰਾਨ ਮਲਕੀਤ ਸਿੰਘ ਫੌਜੀ ਜਵਾਨ ਸ਼ਹੀਦ ਹੋ ਗਿਆ ਸੀ ਉਸ ਦੀ ਅੰਤਿਮ ਅਰਦਾਸ ਮੌਕੇ ਸਾਰਾ ਪਰਿਵਾਰ ਭਾਵੁਕ ਨਜ਼ਰ ਆਇਆ ਇਹ ਉਹਨਾਂ ਦੀ 5 ਸਾਲਾ ਮਾਸੂਮ ਧੀ ਦੇ ਵੱਲੋਂ ਆਖਰੀ ਵਾਰ ਸਲੂਟ ਵੀ ਮਾਰਿਆ ਗਿਆ। ਸ਼ਹੀਦ ਫੌਜੀ ਦੀ ਅੰਤਿਮ ਅਰਦਾਸ ਦੇ ਵਿੱਚ ਸੁੱਚਾ ਸਿੰਘ ਛੋਟੇਪੁਰ ਵੀ ਪਹੁੰਚੇ। ਇਸ ਦੇ ਨਾਲ ਹੀ ਲੈਫਟਿਨੈਂਟ ਜਨਰਲ ਜੇਐਸ ਢਿੱਲੋਂ, ਸੁੱਚਾ ਸਿੰਘ ਛੋਟੇਪੁਰ, ਕੁਬੜ ਰਵਿੰਦਰ ਬਿੱਕੀ ਵੀ ਸ਼ਹੀਦ ਪੁੱਤੀ ਦੀ ਅੰਤਿਮ ਅਰਦਾਸ ਦੇ ਵਿੱਚ ਪਹੁੰਚੇ। ਉਹਨਾਂ ਕਿਹਾ ਕਿ ਸ਼ਹੀਦ ਫੌਜੀ ਦੇ ਪਰਿਵਾਰ ਨੂੰ ਬਣਦਾ ਮਾਨ ਸਨਮਾਨ ਦਿੱਤਾ ਜਾਵੇਗਾ ਉਹਨਾਂ ਇਹ ਵੀ ਕਿਹਾ ਕਿ ਨਸ਼ੀ ਕਰਕੇ ਹਾਦਸੇ ਦੇ ਵਿੱਚ ਲੋਕ ਬਹੁਤ ਮਰਦੇ ਨੇ ਪਰ ਉਹਨਾਂ ਨੂੰ ਯਾਦ ਨਹੀਂ ਰੱਖਿਆ ਜਾਂਦਾ ਸ਼ਹੀਦਾਂ ਨੂੰ ਦੁਨੀਆ ਰਿੰਦੀ ਦੁਨੀਆ ਤੱਕ ਯਾਦ ਰੱਖਦੀ ਹੈ ਜੀ ਹੋਰ ਜੀ ਬਹੁਤ ਦੁੱਖ ਹੋਈ ਅੱਲਾਹ ਅਸੀਂ ਪਰਿਵਾਰ ਨੂੰ ਮਿਲਿਆ ਕਿ ਛੁੱਲਲੀ ਬੱਚੀ ਹੈ ਮਰਦਾ ਮਾਤਾ ਜੀ ਹੈਗੇ ਆ ਔਰ ਯੰਗਰ ਲਾਈਫ ਹੈ ਬਟ ਜੋ ਸ਼ਹੀਦ ਸੈਨੀ ਪਰਿਵਾਰ ਇਹਨਾਂ ਨੇ ਇੱਥੇ ਆ ਕੇ ਉਹਨਾਂ ਨੂੰ ਜੋ ਮਾਨ ਦਿਲਵਾਇਆ ਤੇ ਕੁਮਰ ਵਿਕੀ ਜੀ ਦਾ ਤੁਹਾਡਾ ਬਹੁਤ ਧੰਨਵਾਦ ਹੈ ਤੁਸੀਂ ਮੈਨੂੰ ਵੀ ਉੱਥੋਂ ਬੁਲਾਇਆ ਨਹੀਂ ਤੇ ਇੱਦੀ ਤੋਂ ਆਣਾ ਉੱਥੇ ਵੀ ਬੜੇ ਫੰਕਸ਼ਨ ਹੁੰਦੇ ਆ ਤੇ ਆ ਕੇ ਜਦ ਤੱਕ ਕੋਲ ਨਾ ਪਹੁੰਚੋ ਪਤਾ ਨਹੀਂ ਲੱਗਦਾ ਇਹਨਾਂ ਗੁਰੂਾਰ ਨੂੰ ਕਹਿੰਦੇ ਦੁੱਖ ਵੰਡਾਉਦੇ ਦੁੱਖ ਘਟਦਾ ਹੈ ਤੇ ਅਸੀਂ ਸਾਰੇ ਉਹਨਾਂ ਦੁੱਖ ਸ਼ਾਮਲ ਹੈ ਮੈਂ ਅਸ਼ੋਰ ਕਰਦਾ ਕਿ ਜੋ ਮਤਲਬ ਮੈਂ ਨਾ ਕੋਈ ਸਰਕਾਰੀ ਰਿਪਰੈਜ਼ੈਂਟੇਟਿਵ ਮੈਂ ਨਾ ਮੈਂ ਕਿਸੇ ਪ੍ਰੀਮੀਅਰ ਪਾਰਟੀ ਦੇ 10 ਦਿਨ ਪਹਿਲਾਂ ਭਾਰਤੀ ਸੈਨਾ ਦੀ ਕੈਫਿਡ ਯੂਨਿਟ ਦੇ ਜਵਾਨ ਬਲਦਰ ਮਲਕੀਸ ਜਿਹੜਾ ਆਪਣੀ ਡਿਊਟੀ ਨੂੰ ਪੂਰੀ ਤਨਦੇਹੀ ਨਾਲ ਨਿਭਾਉਂਦੇ ਹੋਏ ਜੰਮੂ ਕਸ਼ਮੀਰ ਚ ਆਪਣਾ ਬਲਿਦਾਨ ਦੇ ਗਏ ਅੱਜ ਉਹਨਾਂ ਦੀ ਅੰਤਿਮ ਅਰਦਾਸ ਉਹਨਾਂ ਦੀ ਟ੍ਰਿਬਿਊਟ ਸਮਾਰਣੀ ਜਿਹੜੀ ਹੈ ਉਹਨਾਂ ਦੇ ਜੱਦੀ ਪਿੰਡ ਕਸਵਾ ਜਿਹੜਾ ਕਲਾਂੌਰ ਵਿਖੇ ਜੋ ਜਿੱਤੀ ਗਈ ਬਲਦਾਰ ਮਲਕੀ ਸਿੰਘ ਬਹੁਤ ਹੀ ਬਹਾਦਰ ਯੋਧਾ ਸੀ ਲੇਕਿਨ ਇੱਕ ਮਨਪਾਗੀ ਮੈਂ ਮਨਪਾਗੀ ਕਹਾਂਗਾ ਕਿ ਉਸ ਯੋਧੇ ਨੇ ਆਪਣਾ ਸੁਪਰੀਮ ਸੈਕਰੀਫਾਈਸ ਦੇ ਕੇ ਆਪਣੀ ਉਹ 4 ਸਾਲ ਦੀ ਮਾਸੂਮ ਬੱਚੀ ਆਪਣੀ ਪਤਨੀ ਆਪਣੀ ਮਾਂ ਨੂੰ ਜਿਹੜਾ ਹੈ ਛੋੜਾ ਦੇ ਦਿੱਤਾ ਲੇਕਿਨ ਉੱਥੇ ਦੁੱਖ ਦੇ ਨਾਲ ਨਾਲ ਮਾਣ ਵੀ ਹੈ ਕਿ ਸੈਂਕੜੇ ਲੋਕ ਰੋਜ਼ ਮਰਦੇ ਨੇ ਹੁਣ ਕੋਈ ਯਾਦ ਨਹੀਂ ਰੱਖਦਾ ਲੇਕਿਨ ਇੱਕ ਸ਼ਹੀਦ ਦੀ ਮੌਤ ਦੇ ਯਾਦ ਕਰ ਕੋਲਪਲ ਕਰਦੇ ਨੇ ਸੋ ਇੱਕ ਵਾਰ ਫਿਰ ਮੈਂ ਉਸ ਯੋਧਨ ਸادت ਫਲਾ ਕਰਪੇਟ ਕਰਦਾ ਹਾਂ ਉਹਦਾ ਦੁੱਖਾ ਜੀ ਪਹਾੜ ਜਿੱਦਾ ਸਦਮਾ ਇਹਨਾਂ ਦੀ ਮਾਤਾ ਵਾਸਤੇ ਮੈਂ ਤਰਫ ਤੋਂ ਵਾਸਤੇ ਮਾਸੂਮ 6 ਸਾਲ ਦੇ ਬੱਚੇ ਵਾਸਤੇ ਇਹ ਅੱਖਾਂ ਵਿੱਚ ਦੁੱਖ ਬਿਆਨ ਨਹੀਂ ਕੀਤਾ ਜਾ ਸਕਦਾ ਜਿੰਨਾ ਪਰਿਵਾਰਾਂ ਦੇ ਹੁੰਦੇ ਹਨ ਬਰਦੇ ਬਹੁਤ ਬੜਾ ਇਹਨਾਂ ਵਾਸਤੇ ਮਸਲਤ ਤੋਂ ਕਰ ਦਿੱਤੇ ਨੇ ਅਬ ਦੂਜੇ ਪਾਸੇ ਹਮਸਾ ਇਸ ਕਰਕੇ ਕਿ ਉਹ ਫੌਜ ਵਾਸਤੇ ਤੇ ਸ਼ਿਵ ਵਾਸਤੇ ਸਮਾਜ ਵਾਸਤੇ ਵੀ ਸ਼ਹੀਦੀ ਪਾਈ ਆ ਸਹੇਤਾ ਦਾ ਨਾਮ ਜਿਹੜਾ ਅੰਦੀ ਦੁਨੀਆ ਤੋਂ ਟਿਕਣਾ ਜਿੰਦਗੀ ਬਹੁਤ ਕੰਮ ਆ ਕੋ ਬੰਦੇ ਲੋਕ ਨਸੀਬੀ ਕੇ ਵੀ ਮਰ ਰਹੇ ਆ ਉਹ ਐਕਸੀਡੈਂਟ ਆ ਜਿਹੜੇ ਮਰ ਰਹੇ ਪਰ ਇਹ ਮੰਨ ਜਾਂਦਾ ਕਿ ਉਹ ਦੇਸ਼ ਦੇ ਖਾਤਰ ਸਮਾਜ ਦੇ ਖਾਤਰ ਮਰ ਸ਼ਹੀਦ ਹੈ ਇਹ ਦੇਖ ਕੇ ਪਰਿਵਾਰ ਨੂੰ ਹਮੇਸ਼ਾ ਹੌਸਲਾ ਹੋਊਗਾ ਔਰ ਅਸੀਂ ਸਾਰੇ ਉਸ ਪਰਿਵਾਰ ਦੇ ਨਾਲ ਹਰ ਪੜਨ ਦੇ ਨਾਲ ਖੜਾਗੇ ਜਦ ਤੱਕ ਇਹ ਸੀ ਜੀਵੇ ਕਿ ਇਹ ਸਭ ਨੂੰ ਜੁਨਾ ਸੁਣਾਇਆ ਫੌਜੀ ਦੇ ਸਿਰ ਤੇ ਸਮਾਜ ਆ ਫੌਜੀ ਦੇ ਸਿਰ ਤੇ ਦੇਸ਼ ਉਸ ਫੌਜੀ ਪਰਵਾਣਾ ਦਾ ਕੁਝ ਪਰਿਵਾਰਾਂ ਦਾ ਜਿੰਨਾ ਵੀ ਸਰਕਾਰ ਕੋਲ 10 ਦੇ ਕਿ ਬੀਤੇ ਦਿਨੀ ਮਲਕੀਤ ਸਿੰਘ ਫੌਜੀ ਜਵਾਨ ਡਿਊਟੀ ਦੌਰਾਨ ਸ਼ਹੀਦ ਹੋ ਗਿਆ ਸੀ ਉਸ ਦੀ ਅੰਤਿਮ ਅਰਦਾਸ ਕੀਤੀ ਗਈ ਤੇ ਪਰਿਵਾਰ ਦੇ ਵੱਲੋਂ ਸ਼ਹੀਦ ਫੌਜੀ ਨੂੰ ਸ਼ਰਧਾਂਜਲੀ ਦਿੱਤੀ ਗਈ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਪੰਜਾਬੀ ਲੋਕ ਚੈਨਲ